ਸਤਿ ਸ੍ਰੀ ਅਕਾਲ ਜੀ। ਲਓ ਜੀ, ਖੇਤ ਚ ਪਹੁੰਚੇ ਆ ਹੁਣ, ਗੇੜਾ ਮਾਰ ਕੇ ਆਈਏ। ਮੈਂ ਕਿਹਾ ਧੁੱਪਾਂ ਨਿਕਲੀ ਅੱਜ ਬਹੁਤ ਵਧੀਆ ਫੇਰ। ਖੇਤ ਕਿ ਨਹੀਂ ਆਏ ਵੇ ਤੇ ਗੇੜਾ ਮਾਰਨ ਗਾਹਾਂ। ਭੋਲੂ ਬਾਈ ਸਪਰੇਅ ਲੱਗਿਆ ਹੋਇਆ ਕਰਨ, ਦੇਖਦੇ ਆ ਕਾਹਦੀ ਕਰਦਾ ਬਾਈ ਦੀ। ਦੂਈ ਤੀ ਸਪਰੇਅ ਹੈ ਜੀ ਕਣਕ ਪਰ, ਇਹ ਨਹੀਂ ਪਤਾ ਲੱਗਦਾ ਕਾਹਦੀ ਕਾਹਦੀ ਸਪਰੇਅ ਕਰੀ ਜਾਂਦਾ, ਕਾਹਦੀ ਨਹੀਂ। ਅੱਜ ਫੇਰ ਲੱਗਿਆ ਵਾ ਸਪਰੇਅ ਕਰਨ ਕੋਈ, ਦੇਖਦੇ ਆ, ਪੁੱਛਦਾ ਇਹਨੂੰ ਵੀ ਇਹ ਕਿਹੜੀ ਲੱਗਿਆ ਵਾ ਕਰਨ। ਮੈਨੂੰ ਤਾਂ ਲੱਗਦੀ ਗੁੱਲੀ ਡੰਡੇ ਦੀ ਉਹ, ਪਰ ਗੁੱਲੀ ਡੰਡਾ ਹੈ ਨਹੀਂ। ਪਰ ਇਹ ਕਹਿੰਦਾ ਵੀ ਹੁਣ ਵੀ ਨਹੀਂ ਦੇਣਾ ਜਿਹੜਾ ਮਾੜਾ ਮੋਟਾ ਵੀ ਹੋਇਆ ਵਾ ਬਾਅਦ ਵਿੱਚ ਵਾਲਾ ਵੀ। ਦੇਖਦੇ ਆ, ਉਹ ਲੱਗਿਆ ਵਾ ਕਰਨ, ਦੇਖਦੇ ਆ ਕਾਹਦੀ ਕਰਦਾ। ਲੱਗਦਾ ਤਾਂ ਗੁੱਲੀ ਡੰਡੇ ਦੀ ਉਹ ਆ, ਪਰ ਗੁੱਲੀ ਡੰਡਾ ਹੈ ਨਹੀਂ ਕਣਕ ਵਿੱਚ, ਕੋਈ ਕੋਈ ਹੋਆ ਕਿਤੇ ਕਿਤੇ ਡੱਕਾ। ਬਾਕੀ ਪੁੱਛ ਲੈਂਦੇ ਆਏ ਤੇ ਬਾਈ ਨੂੰ ਵੀ ਕਿਹੜੀ ਕਰਦਾ, ਕਾਹਦੀ ਸਪਰੇਅ ਕਰੀ ਜਾਂਦਾ ਬਾਈ ਇਹ?
ਗੁੱਲੀ ਡੰਡੇ ਦੀ ਮਾੜੀ ਮੋਟੀ ਜਿਹੜਾ ਦੇਖਦਾ।
ਤੇ ਦੂਆ ਪੰਪ ਚੱਕ ਲਿਆਉਣਾ ਤਾਂ।
ਆ ਠੀਕ ਨਹੀਂ ਹੈਗਾ।
ਤੂੰ ਇੰਨਾ ਜ਼ੋਰ ਮਾਰੂੰਗਾ।
ਚੱਲ।
ਹੋ ਉਹਨੂੰ ਤਾਂ ਲੱਗਣਾ ਤਾਂ ਚਾਰ ਪੰਪ ਤਾਂ ਲਾਉਣੇ ਤੇ ਤਾਂ ਪੰਜ।
ਚਾਰ ਪੰਜ ਪੰਪ ਲਾ ਦੇਵਾਂ ਨੀ।
ਹਾਂ,
ਜਿੱਥੇ ਜਾਣਾ ਉੱਥੇ ਉਹ ਕਰ ਦੂੰਗਾ, ਜਿੱਥੇ ਹੈ ਨਹੀਂ ਉੱਥੇ ਤੁਰ ਤੂੰ ਤੇ ਤੁਰ ਪਊਂਗਾ।
ਕਿਹੜੀ ਏਸੀਐਮ ਨੌਂ?
ਹਾਂ।
ਬਸ ਠੀਕ ਆ। ਹੋਰ ਤਾਂ ਨਹੀਂ ਪਾਈ ਗੈਲ ਕੋਈ ਵੀ? ਬਸ ਲੋੜ ਵੀ ਨਹੀਂ ਹੈਗੀ।
ਦੇਖਦੇ ਆ ਹੁਣ ਮਾਰਦੀ ਹੈ ਕਿਆ ਕਰਦੀ ਹੈ।
ਗੁੱਲੀ ਡੰਡਾ ਹੈ ਤਾਂ ਹੈ ਨਹੀਂ ਇੰਨਾ ਕੋਈ।
ਹਾਂ, ਵਿੱਚ ਵਿੱਚ ਦਿਖਦਾ ਉਹ ਦੇਖੋ, ਤਾਂ ਹੀ ਤਾਂ ਮੋਟੇ ਮੋਟੇ ਮਹਾ।
ਉਹ ਜਿਹੜੀ ਕੋਈ ਫਾਂਟ ਰਹਿ ਗਈ ਹੈ ਨਾ, ਉਹ ਦਿਖ ਦਿਖਣਾ, ਉਹ ਦਿਖਦੀ ਆ।
ਹਾਂ, ਉਹੀ ਹੈ, ਮੈਂ ਚਲ ਮਾਰ ਦਿੰਦਾ,
ਨਾ ਨਾ ਕਰਦੇ ਵਧੀਆ ਢੰਗ ਗੱਲ।
ਬਾਅਦ ਵਿੱਚ ਫਿਰ ਸਾਲਾ ਹੋ ਜਾਂਦਾ।
ਹੂੰ ਹੂੰ ਇਹ ਖੇਤਾਂ ਕਰਕੇ ਲੋਟ ਆ, ਨੀਵੇਂ ਖੇਤਾਂ ਨੂੰ ਚੱਕਰ ਆ ਜ਼ਿਆਦਾ। ਮੀਂਹ ਤਾਂ ਕੋਈ ਜ਼ਿਆਦਾ ਨਹੀਂ ਹੈਗਾ, ਮੀਂਹ ਤਾਂ ਠੀਕ ਆ। ਹੁਣ ਨਿਸ਼ਾਨੀ ਆਹ
ਹਾਂ, ਹੋਰ
ਵਧੀਆ।
ਇੱਕ ਇੱਕ ਪੁੜੀ ਪਾਈ ਜਾਵਾਂ ਹੈਂ।
ਫਿਰ ਤਾਂ ਅੱਠ ਪੰਪ, ਅੱਠ ਪੰਪ ਲੱਗ ਜਾਣੇ ਕਿੱਲੇ ਤੇ, ਦੋ ਪੈਣੀਆਂ
ਤੇ ਦੋ ਉਹਨਾਂ ਦੇ ਚਾਰ ਕੇ ਨਾਲੇ ਉਹ ਹੋਣੇ ਆ, ਫਿਰ ਤੇਜ਼ ਤੁਰਨਾ ਪੈਣਾ।
ਆ ਫਿਰ ਚਾਰੇ ਪੰਪ। ਨਹੀਂ ਫਿਰ ਉਹ ਤਾਂ ਤੂੰ ਦੇਖਣਾ ਵੀ ਕਿੰਨੇ ਲਾਉਣੇ ਚਾਹੁੰਦਾ ਪੰਪ।
ਬਸ ਜੇ ਦੇਖਿਆ ਬਾਹਰ ਵੀ ਕਿ ਦੋ ਦੋ ਪਾ ਕੇ ਕਰ ਦੂੰਗਾ, ਜੇ ਹਲੇ ਇੱਕ ਇੱਕ ਨਾ ਕਰ।
ਨਹੀਂ ਫਿਰ ਡੋਜ਼ ਵਿਗੜ ਜਣੀ ਨਾ। ਹੁਣ ਤੂੰ ਇੱਕ ਪੰਪ ਪਾ ਰਿਹਾ ਇੱਕ ਪੁੜੀ, ਗਾਹਾਂ ਤੂੰ ਦੋ ਪਾਉਂਗਾ।
ਹੂੰ ਤਾਂ ਹੁਣ ਦੋ ਪਾ ਲੈਣਾ।
ਹੁਣ ਪਹਿਲੇ ਚ ਇੱਕ ਪਾਈ ਤੀ, ਫਿਰ ਸਾਵੇ ਦਾ ਕਿੱਲੇ ਦੇ ਅੱਠ ਪੰਪ ਹੋ ਗਏ,
ਹਾਂ, ਆਹੋ, ਘੱਟ ਆ ਇਹ, ਮੈਂ ਘੱਟ ਲਿਆ ਨਾ ਫਿਰ ਕਿਤੇ ਕਿਤੇ ਛੇ ਲਿਆ ਪੁੜੀਆਂ, ਉਹਦੇ ਕੋਲ ਹੈ ਨਹੀਂ।
ਫਿਰ ਛੇ ਪੰਪ ਲਾ ਲਾ। ਛੇ
ਕੰਮ ਵੀ ਕਰੂੰਗੀ ਕਿਤੇ, ਮੈਂ ਕਹਿੰਦਾ ਤਿੰਨ ਤਿੰਨ ਪਾ ਕੇ ਕਰਦਾ ਇਹਨੇ ਮੋਟਾ ਮੋਟਾ ਜਿਹਾ।
ਅਹ ਇੰਨੀਆਂ ਤਾਂ ਸਪਰੇਆਂ ਕਰ ਲਈਆਂ, ਕਿਸੇ ਨੇ ਕੰਮ ਕਰਿਆ ਹੀ ਨਹੀਂ।
ਹੋ
ਉਹ ਸਨਕੋਰ ਤੈਂ ਪਾ ਲਈ
ਆ ਮੀਂਹ ਮੂੰਹ ਕਰਕੇ ਹੋ ਗਿਆ ਮੀਂਹ ਕਰਕੇ, ਮੀਂਹ ਕਰਕੇ ਦਿਖਦਾ ਮਾੜਾ ਮੋਟਾ।
ਹੈਂ, ਸਨਕੋਰ ਤੈਂ ਪਾ ਲਈ, ਠੀਕ ਆ। ਸਟੰਪ ਤੈਂ ਕਰ ਲਈ,
ਟਾਈਮ ਤੋਂ ਵੀ ਹਾਂ ਕਰ ਲਈ।
ਫੇਰ ਸਭ ਤੋਂ ਪਹਿਲਾਂ ਸਟੰਪ ਕਰੀ, ਫੇਰ ਸਨਕੋਰ ਪਾ ਲਈ ਛਿੱਟੇ 'ਚ ਥੋੜੀ ਜੀ, ਅਟਲਾਂਟਿਸ ਵੀ ਕਰ ਲਈ ਤੈਂ।
ਹੂੰ ਨਹੀਂ, ਉਹ ਨਹੀਂ ਕਰੀ।
ਕਰੀ ਨਹੀਂ ਲੀਡਰ?
ਲੀਡਰ, ਹਾਂ ਲੀਡਰ ਕਰ ਲਈ।
ਫੇਰ ਲੀਡਰ ਵੀ ਤਾਂ ਕਰ ਲਈ।
ਹਾਂ,
ਇਹ ਇੰਨੀਆਂ ਸਪਰੇਆਂ ਕਰਦੇ ਤੇ ਇੱਕ ਗੁੱਲੀ ਡੰਡਾ ਨਹੀਂ ਲੋਟ ਆਇਆ, ਦੱਸ।
ਗੁੱਲੀ ਦਾ ਤਾਂ ਸਾਲਾ ਮੰਨਦਾ ਹੀ ਨਹੀਂ ਹੈ ਜਾਵਾਂ ਦੇ ਇਹ ਤਾਂ ਸਾਲਾ ਹੋ ਗਿਆ।
ਲੈ ਹੱਦ ਹੋ ਗਈ, ਇੰਨੇ ਤਾਂ ਪੱਟ ਕੇ ਸੁੱਟ ਦੇਣਾ ਉਹਦਾ,
ਹੋਰ ਕਿਹੜਾ ਤਾਂ ਸਾਲੀ ਗੜਾਈ ਕਰਾ ਦਿੰਦਾ।
ਜਿੰਨੀਆਂ ਸਪਰੇਆਂ ਕਰਤੀਆਂ।
ਵਾਹੀ ਕਰਨੀ ਆ, ਉਹ ਮਰੇ ਚਾਹੇ ਨਾ ਮਰੇ ਸਾਲਾ ਕਰਦਾ।
ਇਹ ਹੁਣ ਤਾਂ ਮਰੂੰਗਾ, ਹੁਣ ਤਾਂ
ਹਾਂ, ਬੈਠ ਤਾਂ ਜਾਊਗਾ ਟੌਪ ਉੱਤੇ
ਹੁਣ ਤਾਂ ਮਰੂੰਗਾ ਹੀ, ਹੁਣ ਤਾਂ ਕਿਤੇ ਸਿਰ ਥੋੜ੍ਹਾ ਚੜਨ ਲੱਗਿਆ।
ਬੈਠੂਗਾ ਹੀ ਸਾਲਾ।
ਹੂੰ
ਕਿਆ ਕਰੀਏ ਹੁਣ,
ਕਰਨਾ ਹੈਗਾ ਕੁਛ ਵੀ ਨਹੀਂ, ਬਸ ਦਵਾਈ ਪਾ, ਸਪਰੇਅ ਕਰ ਆਪਣੀ।
ਕੰਮ ਲਾਇਆ ਹੋਇਆ ਕਣਕ ਨੇ ਵੀ ਲੱਗਿਆ ਰਿਹਾ ਆਪਣਾ।
ਇੰਨੇ ਨੂੰ ਦਸ ਦਿਨ ਨੂੰ ਤਾਕਤ ਦੀ ਲੱਗ ਜੀ ਕਰਨ।
ਕਰਨੀ ਨਹੀਂ ਹੁਣ, ਨਹੀਂ ਕੁਛ ਵੀ ਕਰਨੀ।
ਨਹੀਂ, ਤਾਕਤ ਦੀ ਕਰੀ ਇੱਕ, ਦੱਸੂਗਾ ਤੈਨੂੰ।
ਕਿਹੜੀ ਉਹਨੂੰ ਕਰ ਦੋ ਬਸ।
ਉਹ ਜਿੱਦਣ ਨਿਸਾਰੇ ਚ ਆ ਗਈ ਉਦਣ ਕਰੀ। ਹੂੰ ਕਿਆ ਗੱਬੇ 'ਚ ਪਾ ਲਾ ਬਸ, ਤਾਂ ਹੀ ਘੁਲਣੀ ਚੰਗੀ ਤਰ੍ਹਾਂ, ਨਹੀਂ ਤਾਂ ਫਿਰ ਟਾਈਮ ਲੱਗਣਾ।
ਥੋੜੀ ਪਾ ਦੇਵਾਂ ਹੁਣ ਕਿ ਬਾਅਦ ਵਿੱਚ ਪਾਵਾਂ?
ਘੁਲਤਾ ਜਾਊਂਗੀ ਜਿੰਨੇ ਨੂੰ ਉੱਪਰ ਤੇ ਪਾਣੀ ਪਾਉਣਾ।
ਘੁਲਦੀ ਨਹੀਂ ਬਹੁਤ ਔਖੀ ਘੁਲਦੀ।
ਡੱਕੇ ਗਲ ਉਹਦੇ ਕੋਲ ਪਾੜ ਦੇਣੀ ਦੀ ਵਿੱਚ।
ਆਹ ਡੱਕਾ ਲਿਆਂਦਾ ਫਿਰ ਹੁਣ ਪਾੜਾ ਇਹਨੂੰ ਪਹਿਲਾਂ ਬਾਅਦ ਵਿੱਚ
ਹਾਂ, ਇੱਕ ਪਾ ਲਾ ਡੱਬਾ,
ਇਹਨੇ ਇੱਧਰ ਪਾਣੀ ਨੇ ਚਲੇ ਜਾਣਾ।
ਹੁਣ ਪਾੜ ਦੇ ਤੇ ਹਿਲਾ ਦੇ ਉਹਨੂੰ। ਉਧਰ ਤਾਂ ਨਹੀਂ ਲੋੜ ਹੈਗੀ
ਨਾ ਨਾ, ਉੱਧਰ ਤਾਂ ਐਨ ਚੱਕ ਤੇ ਫੱਟੇ।
ਕਬੂਤਰਾਂ 'ਚ
ਨਾ ਨਾ, ਉੱਥੇ ਵੀ ਨਹੀਂ, ਆਹੀ ਆ ਬਸ।
ਪੂਰੀ ਆ ਹੈ, ਇਨੀ ਵਾਲੇ ਆਇਆ ਵਾ।
ਅੱਗਾਂ ਦੀ ਭਰੀ ਚੱਕਣ ਲੱਗ ਗਿਆ ਐ ਚੱਕ ਕੇ ਇੱਥੇ ਫੜ ਲੀਆਂ ਐ ਆਦੇ ਚੱਲ ਫੜੇ ਜਾ।
ਹਾਂ ਹਾਂ ਲਗਾਈ। ਇਹ ਤਾਂ ਤੂੰ ਮੇਰੇ ਵਾਂਗੂ ਵਧਾਈ ਫਿਰਦਾ ਜਿਹੜਾ ਗਿਰਿਆ ਹੁੰਦਾ।
ਹਾਂ ਨਹੀਂ, ਐ ਛਿੱਲ ਤਾਂ ਰੱਖ ਕੇ ਉਹਨਾਂ ਨੇ ਆਰਾ ਮੈਂ ਉਹ ਲਾਈ ਆ ਕੋਲਗੇਟ ਜੀ ਦੀ, ਉਹ ਲਾ ਕੇ ਲਿਆ ਮੜੀ ਜੀ ਲਾ ਲਾ ਜੀ ਅਠਾਰਾਂ
ਕਿਹੜਾ ਗੰਨਾ ਦਾ ਅਠਾਰਾਂ ਹੋਣਾ? ਅਠਾਰਾਂ ਭਰਾ, ਉਹ ਬਹੁਤ ਆ ਕੰਡ।
ਸਾਲੇ ਨੇ ਐ ਛਿੱਲ ਤਾਂ ਰੱਖ ਕੇ ਉਹ ਮੈਂ ਭਰੀ ਚੱਕੀ ਜਾਂਦਾ ਤਾ ਨਾਰਾ ਹੁਣ ਛੇੜਨਾ ਜੋਗਾ ਉੱਥੇ ਆ ਚੱਕੀ ਹੋਈ ਸਾਲੇ ਨੇ ਇੱਥੇ ਤੇ ਐਂ ਤਕਲੀਫ ਤਾਂ ਮੈਨੂੰ ਜਦੇ ਬਹੁਤ ਹੋਈ ਜਦ ਮਹਾ ਵੀ ਕੀੜੇ ਆ ਗਏ।
ਹੂੰ ਹੂੰ ਹੂੰ
ਫਿਰ ਮੈਂ ਗੌਰ ਨਹੀਂ ਕਰੀ, ਹੁਣ ਸਾਲੀ ਕੱਲ੍ਹ ਦੀ ਤਕਲੀਫ ਹੈ।
ਤੇ ਹੁਣ ਦਵਾਈ ਲਿਆਉਣੀ ਸੀ,
ਦੇਸੀ ਘੀ ਲਾਉਂਗਾ, ਨਹੀਂ ਦਵਾਈ ਲਿਆਉਂਗਾ ਇੱਥੇ ਤੇ।
ਦੇਸੀ ਘੀ ਲਾ ਲਓ, ਵੀ ਠੀਕ ਆ।
ਹਾਂ,
ਹੁਣ ਮੇਰੇ ਠੀਕ ਹੋ ਗਿਆ, ਸਾਰੀ ਛਿੱਕੜੀ ਜਿਹੀ ਉਤਰ ਗਈ ਅੱਜ ਜਿਹੜੀ ਹੈਗੀ ਸੀ।
ਮੇਰੇ ਸਾਲੀ ਬਹੁਤ ਤਕਲੀਫ ਆ ਕੱਲ੍ਹ ਦੀ।
ਉਹ ਤਾਂ ਹੈ ਉਹ।
ਕਰਦਾ ਗੱਲ ਬਹੁਤ।
ਪਪੂਲਰ ਵਾਲੇ ਗੱਲ ਕਹਿੰਦੇ ਆਉਣ ਨੂੰ,
ਪਹਿਲੀ ਤੱਕ ਆਉਂਗਾ ਮੈਨੂੰ ਲੱਗਦਾ।
ਭੌਰ ਤਾਂ ਪੱਟ ਲਏ ਉਹਨਾਂ ਨੇ ਹਨਾ,
ਹਾਂ, ਉਹਦੇ ਬਾਅਦ ਸਰਨੇ ਦੇ ਪੱਟਣੇ ਆ।
ਫਿਰ ਸਰ ਨੇ ਤੇ ਫਿਰ ਬਿੰਦਰਾਂ ਦੇ ਪੱਟਣੇ ਹੋਣੇ। ਹਾਂ,
ਹਾਂ, ਫਿਰ ਮੇਰੇ ਫਿਰ ਬਿੰਦਰਾਂ ਦੇ ਆਏ ਹੁਣ ਯਾਨੀ ਪੰਦਰਾਂ ਫਰਵਰੀ ਤੱਕ ਖਾਲੀ ਕਰ ਦੂੰਗਾ।
ਚੱਲ ਇੱਕ ਦੋ ਦਿਨ ਲਾਈ ਜਾਣੇ। ਚੱਲ ਆਪਾਂ ਵੀ ਦਿਖਾਉਣੇ ਆ ਜਿੱਦਣ ਆ ਗਏ ਹੁਣ,
ਦਿਖਾ ਦੂੰ।
ਤਾਂ ਹੀ ਕਰਾਉਣਾ ਸੌਦਾ
ਆਹੋ, ਸੌਦਾ ਤਾਂ ਹੋ ਹੀ ਜਾਣਾ, ਉਹਨਾਂ ਨੇ ਲੈ ਲੈਣੇ।
ਵੱਧ ਘੱਟ ਕਰਕੇ, ਤਾਂ ਕਿਆ ਹੋ ਗਿਆ। ਉਹ
ਹਾਂ, ਆਏ ਵੀ ਗੰਨਾ ਗੁੰਨਾ ਬੀਜ ਹੋ ਜਾਂਦਾ ਦੁਬਾਰੇ।
ਦੇਖ ਲਾਂਗੇ, ਗੰਨਾ ਬੀਜ ਹੋ ਜੂ, ਬੂਟੇ ਲੱਗ ਜੂ।
ਹਾਂ, ਤੇ ਲੱਗ ਜੂਗਾ ਹੁਣ। ਆਹ ਛਟੀਆਂ ਨਹੀਂ ਬੇਕਾਰ ਜਾਣੀਆਂ।
ਨਾ ਬੇਕਾਰ ਤਾਂ ਨਹੀਂ ਜਾਣੀ, ਇੱਥੇ ਦੁਕਾਨ ਲਾ ਦੇਣੀ, ਵੇਚ ਦੇਣੀ ਆ, ਤਾਂ ਕਿਆ ਹੋ ਗਿਆ।
ਹਾਂ, ਭੈਣ ਇੰਨੀ ਮਿਹਨਤ ਕਰੀ ਮੈਂ, ਦੇਖ ਲੈ।
ਉਹ ਮੇੜੇ ਬੰਨੇ ਵੇ ਅਸੀਂ ਕਹਿਣਾ ਭਾਈ ਮੇੜੇ ਬੰਨੇ ਵਾਲੀਆਂ ਛਟੀਆਂ ਸਾਡੀਆਂ।
ਛਟੀਆਂ ਊਂ ਉਹ ਊਂ ਹੈ ਤਾਂ ਵਧੀਆ ਨਸਲ ਦਾ ਹੋ ਜਾਣਾ ਫਿਰ।
ਨਸਲ ਤਾਂ ਵਧੀਆ ਹੁਣ।
ਹੂੰ।
ਚੱਲ ਕਰਦੇ।
ਹੁਣ ਤਾਂ ਨਹੀਂ ਉਧਰ ਬਾਇਆ ਇਹ ਤਾਂ।
ਬਾਇਆ ਤਾਂ ਅੱਗ ਲਾ ਕੇ ਉਹਨੂੰ ਅੱਗ ਲਾਈ ਸਾਲੀ ਥੋੜੀ ਜਿਹੀ ਪੱਤੀ ਦੀ ਕਿਤੇ ਕਿਤੇ ਜੀ।
ਅੱਛਾ,
ਚੌਧਰੀ ਕਹਿੰਦਾ ਫੇਰ ਵਿੱਚੇ ਬਾਅਦ ਇਹ ਮਹਾ ਮਾੜੀ ਮੋਟੀ ਆ ਕਿਤੇ ਕਿਤੇ ਜੀ।
ਕਿ ਖੱਬਲ ਤਾਂ ਨਹੀਂ ਫੂਕ ਹੋਣਾ।
ਹਾਂ, ਫੇਰ ਮਿੰਟ ਦੋ ਲੱਗੇ ਆ ਜਦੇ ਦੂਰ ਕਰਤਾ ਸਮਝ ਲਾ।
ਹਾਂ, ਮੀਂਹ ਵਧੀਆ ਹੋਇਆ ਉੱਪਰ ਤੇ ਪਿਆ, ਜੇ ਪਹਿਲਾਂ ਪੈ ਜਾਂਦਾ ਫੇਰ ਨਹੀਂ ਤਾਂ ਵਾਹ ਹੋਣਾ, ਫੇਰ ਪੰਜ ਚਾਰ ਦਿਨ ਲੰਘ ਜਾਣੇ।
ਫੇਰ ਨਹੀਂ ਦਵਾ ਹੁਣ।
ਤੇ ਦੱਲੀ ਕਹਿੰਦਾ ਅੱਜ ਵੀ ਵੱਢਣੀ ਕਹਿੰਦਾ, ਤਾਂ ਹੀ ਟਰਾਲਾ ਪੁੱਛਦਾ ਤਾ, ਮੈਂ ਲੈ ਜੀ ਖੜਾ।
ਹਾਂ ਚਲੋ ਆ ਵੜਦੇ ਇੱਥੇ। ਹਾਂ ਹਾਂ ਕਿਤੇ ਆਇਆ ਪਾਰਟੀ।
ਕਹਿੰਦਾ ਅੱਗੇ ਹਾਂ ਸਵੇਰੇ ਆਇਆ ਚਾਰ ਵਜੇ
ਕੱਲ ਗਿਆ ਤਾਂ ਸ਼ਾਮ ਨੂੰ ਮੇਰਾ ਖਿਆਲ, ਪਰਸੋਂ ਸ਼ਾਮ ਨੂੰ ਗਿਆ।
ਨਾ, ਕੱਲ ਨਹੀਂ ਪਰਸੋਂ ਸ਼ਾਮ ਨੂੰ ਗਿਆ ਤਾਂ।
ਹਾਂ, ਤੇ ਕ- ਇੰਨਾ ਟਾਈਮ ਲੱਗ ਗਿਆ।
ਦੋ ਸੌ ਤੀਹ ਹੁਣ ਵੀ ਅਜੇ ਸੌ ਤੇ ਉੱਪਰ ਆ,
ਫਿਰ ਨਾਲੇ ਕਹਿੰਦੇ ਸਫਾਈ ਸੀ।
ਪਤਾ ਨਹੀਂ ਕਿਆ ਕਰੀ ਜਾਂਦੇ ਯਾਰ। ਅੱਜ ਫੇਰ ਸਪਲਾਈ ਕੱਢਤੀ ਸੌ ਟਰਾਲੀ, ਵੀ ਤੁਸੀਂ ਸਫਾਈਓ ਕਰ ਲਓ, ਨਹੀਂ ਪਰਚੀਓ ਕੱਢ ਦੋ ਦੋ ਤਿੰਨ ਸੌ ਇਕੱਠੀ ਭੀੜ ਤਾਂ ਰਹੇ ਫਿਰ।
ਹੂੰ
ਬਾਕੀ ਪਤਾ ਨਹੀਂ, ਫੋਨ ਕਰਕੇ ਦੇਖਦਾ ਉਹਨੂੰ ਵੀ ਖੜਾਉਣਾ ਵੀ ਹੈ ਕਿ ਉਹ ਜਾਂ ਵੀ ਢਾਈ ਸੌ ਰੁਪਏ ਕਹਿੰਦੇ,
ਜਦ ਵੀ ਪਤਾ ਨਹੀਂ ਕਿਆ ਰੇਟ ਰੂਟ ਆ। ਪੰਜਾਹ ਰੁਪਏ ਲੇਬਰ ਗਈ, ਦੋ ਸੌ ਰੁਪਏ ਰਹਿ ਗਏ।
ਦੋ ਸੌ ਨੂੰ ਵੀ ਬਥੇਰੀ ਹੈ ਜੇ ਪਈ ਜਾਵੇ। ਡਾਊਨ ਆ ਗਿਆ ਰੇਟ, ਪਹਿਲਾਂ ਤਾਂ ਸਾਢੇ ਤਿੰਨ ਚਾਰ ਸੌ ਤੀ, ਦੋ ਸੌ ਨੂੰ ਵੀ ਬਹੁਤ ਆ, ਫਿਰ ਦੋ ਸੌ ਕੁਆਂਟਲ ਹੋ ਜਾਂਦੀ ਆ।
ਹਾਂ, ਉਹ ਆਏ ਆ ਵੀ ਜੇ ਤਕੜੀ ਜਵੀ ਹੋਵੇ ਫਿਰ ਫੇਰ ਤਾਂ ਫੇਰ ਤਾਂ ਹੋ ਜਾਂਦੀ, ਨਹੀਂ ਤਾਂ ਕੋਈ ਸੌ ਵੀ ਨਹੀਂ।
ਤਕੜੀ ਜਿਹੜੀ ਤਾਂ ਪੌਣੇ ਦੋ ਸੌ ਦੋ ਸੌ ਦੇ ਕੁਆਂਟਲ ਗੇਟ 'ਚ ਹੋ ਜਾਂਦੀ ਆ, ਹਲਕੀ ਨਹੀਂ ਹੁੰਦੀ ਹੈਗੀ।
ਹਾਂ, ਹਲਕੀ ਨਹੀਂ ਹੁੰਦੀ ਹੈਗੀ ਐਵੇਂ ਫਿਰ।
ਹੂੰ ਚੱਲ
ਲੱਗਿਆ ਹੋਇਆ ਪਤਾ ਨਹੀਂ ਟੈਂਪੂ ਟੂੰਪੂ ਜਿਹੇ ਵਾਲਿਆਂ ਨੇ ਜਾਣੀ ਕਿ
ਉਹ ਤਾਂ ਕਹਿੰਦਾ ਗੇ- ਗੇੜਾ ਲਾ ਕੇ ਆਉਣਾ ਟਰੈਕਟਰ ਪਰ, ਮੈਨੂੰ ਕਹਿੰਦਾ ਤਾਂ
ਬਸ ਫਿਰ ਟੈਂਪੂ ਵਾਲੇ ਪਤਾ ਨਹੀਂ ਕਹਿੰਦਾ ਲ- ਵੱਢਣ ਲੱਗਿਆ ਹੋਇਆ ਕੱਲ।
ਸ਼ਾਮ ਨੂੰ ਲੱਦਣੀ ਕਹਿੰਦਾ।
ਹਾਂ ਹਾਂ ਗੰਨਾ ਬੀਜਣਾ ਹੀ ਨਾ ਉੱਥੇ।
ਹੂੰ ਹੋਰ ਦੱਲੀ ਕਿੱਦਾਂ?
ਠੀਕ ਹੈ, ਦੱਸੇਗਾ ਜੀ।
ਠੀਕ ਆ।
ਹਾਂ, ਸਾਢੇ ਤਿੰਨ ਵਜੇ ਰਾਤ ਨੂੰ।
ਕਦ ਆਇਆ ਮਿਲ ਤੇ? ਡਰਦਾ ਨਹੀਂ ਦੇਖ ਲੈ, ਨਾਲੇ ਕਿਸੇ ਨੇ ਚੱਕ ਲੈਣਾ ਇਹ।
ਦੋ ਵਜੇ ਹੈਂ?
ਕਿੱਧਰ ਨੂੰ ਆਇਆ ਫਿਰ? ਇੱਧਰ ਨੂੰ ਆਇਆ ਹੁਣ ਬਾਰੇ ਬਾਹਰ ਮੁੰਡੀਆ।
ਨਹੀਂ, ਤੇ ਬਹੁਤ ਨੂੰ ਆ ਗਏ ਤੇ ਅਸੀਂ
ਅੱਛਾ, ਕੌਣ ਕੌਣ ਉਹ ਆ?
ਭਾਂਸੀ ਬਾਬਾ ਦਾ ਦੋ ਜਾਣੇ ਤੇ ਇਹਦਾ ਇਹਦਾ ਇੱਧਰ ਉੱਪਰ ਟਾਈਮ ਲੱਗਦਾ ਤਾ ਇੱਕ ਕਿਲੋਮੀਟਰ ਦਾ।
ਹਾਂ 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 ਹਾਂ
ਇਹਦਾ ਗੋਲੀ ਮੰਗਾ ਸਾਰੀ ਉਹ ਸਾਰੀ ਆਇਆ, ਡੇਢ ਘੰਟਾ ਲੱਗੇ ਸਾਰੀ ਉਹ।
ਹੂੰ ਹੋਰ ਕੌਣ ਤਾਂ?
ਉਹ ਚੌਂਤੇ ਆਉਣੇ ਨਾ, ਮ- ਚੌਂਤੇ ਦੇ ਦਾ ਭੈਣ ਦਾ।
ਬਾਬਾ ਇੱਕ ਹੋਰ ਨਾਲੇ ਕਹਿੰਦਾ ਤਿੰਨ ਤੇ।
ਉਹ ਦੋ ਜਾਣੇ ਤੇ ਅਸੀਂ ਤਿੰਨ ਜਣੇ ਉੱਧਰ ਉੱਧਰ ਲੰਘ ਗਿਆ। ਪਹਿਲੇ ਕਿਹਨੇ ਨੂੰ ਤਿੰਨ ਜਣੇ ਆਏ ਤੇ ਉਹ ਬਿੱਲੇ ਕਿਹਨੂੰ ਲੰਘ ਗਿਆ ਤੁਹਾਡਾ ਰਿਸ਼ਤੇਦਾਰ।
ਹੂੰ ਮੇਰਾ ਰਿਸ਼ਤੇਦਾਰ ਵੀ ਦਾ ਕਿਹੜਾ?
ਹਾਂ, ਆਸਾਬਾਦ ਤੇ।
ਆਪਸਾਬਾਦੀਆ।
ਅੱਛਾ, ਹਫਸਾਬਾਦੀਆ ਦਾ।
ਹਾਂ, ਕੱਥੀ ਦੇ ਫੁੱਲ।
ਤੇ ਸੇਵਾ ਬਾਣੀ ਕਰੀ ਕਿ ਨਹੀਂ? ਹਾਂ, ਉਹਨੇ ਤੇਰੀ ਕਰੀ ਕਿ ਤੈਂ ਉਹਦੀ ਕਰੀ?
ਹਾਂ, ਮਾਰੀ ਸਰ ਤੇ ਆ ਕੇ ਬਾਈ ਖਾ ਪੀ ਲਾ ਦੱਸ ਤੇ।
ਮੈਂ ਉਹੀ ਪੁੱਛਿਆ ਵੀ ਤੈਂ ਉਹਦੀ ਸੇਵਾ ਕਰੀ ਕਿ ਉਹਨੇ ਤੇਰੀ ਕਰੀ?
ਹਾਂ, ਕੱਲ ਨੂੰ ਕਹੇ ਨਾ, ਅਸੀਂ ਕਹਿ ਤਾਂ ਦੋਗੇ ਵੀ ਦੱਲੀ ਨੇ ਸੇਵਾ ਕਰੀ ਆ।
ਹਾਂ, ਕਿਤੇ ਐ ਨਾ ਨਾ ਕਹੇ ਵੀ ਦੱਲੀ ਦੀ ਸੇਵਾ ਮੈਂ ਕਰੀ ਆ।
ਨਹੀਂ ਨਹੀਂ,
ਮੈਂ ਕਰੀ।
ਹਾਂ,
ਮੈਂ ਪੁੱਛਿਆ ਬਾਈ ਚਾਹ ਮੈਂ ਪੀਣਾ ਨਾ ਆ ਜਾ।
ਨੱਕ ਤਾਂ ਨਹੀਂ ਵਢਾਤਾ ਸਾਲਾ ਸਾਡਾ, ਕਹਿਣਾ ਤਾਂ ਵੀ ਮੈਂ ਪੁੱਛਣਾ ਤਾਂ ਤੈਂ।
ਨਹੀਂ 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 ਨਹੀਂ, ਮੈਂ ਨੱਕ ਨਹੀਂ ਭਰਦਾ ਹੈਗਾ।
ਹਾਂ ਵੀ ਇੱਕ ਭਾਈ ਦੱਸ ਗਿਆ ਖਾਣਾ ਪੀਣਾ।
ਪਰ ਚਾਹ ਪਾਣੀ ਮੈਂ ਕਿਹਾ ਸੀ, ਤੂੰ ਨੇ ਕਿਹਾ ਚਾਹ ਪਾਣੀ, ਕਹਿੰਦਾ ਚਾਹ ਨਹੀਂ ਪੀਣੀ ਹੈਗੀ।
ਹੂੰ
ਮੈਂ ਕਿਹਾ ਚਾਹ ਪੀ ਕੇ ਜਾਣਾ ਹੀ ਅਸੀਂ।
ਫੇਰ ਅੱਛਾ,
ਪਰ ਮੈਂ
ਲੈ ਆ ਗਿਆ ਆਰਡਰ, ਦੇਖ ਲੈ।
ਹਾਂ ਤੂੰ ਫਿਰ ਕਿਆ ਆਏਗਾ ਤੂੰ ਕੀ ਕਹਿੰਦਾ, ਮੈਂ ਤਾਂ ਤਾਂ ਮੰਨ ਲੈਣ ਤੇ ਕਿਆ ਹੋ ਗਿਆ?
ਥੈਲਾ ਗਿਰ ਗਿਆ ਉਹਦਾ ਜਰ ਖਾਇਆ ਹੈ।
ਦੱਲੀ ਨੂੰ ਕਹਿੰਦਾ ਪਾਣੀ ਨੂੰ ਜ਼ਿਆਦਾ ਅਸਰ ਕਰ।
ਲਾਹੌਰ ਕਾ ਦੇਖਾ ਦੱਲੀ ਵੀਰ ਗਿੱਲਾ ਕਰਕੇ ਯੂਰੀਆ ਪਾਉਣ ਲੱਗਿਆ ਵਾ, ਦੇਖ ਲਾ, ਇਹ ਆ ਦੇਖ ਲਾ ਹੈ,
ਇੱਕ ਬਾਲਟੀ ਹੋਰ ਪਾ ਦੇ, ਇੱਕ ਬਾਲਟੀ,
ਦੇਖ ਇਹਨੇ ਪਾਣੀ 'ਚ ਗੇਰਿਆ ਥੈਲਾ, ਇਹ ਲੈ
ਉਹ ਜਾਣ ਦੇ ਕਿਉਂ ਕਿਤੇ ਜਾਣਾ।
ਉਹ ਦੱਲੀ
ਇੱਕ ਬਾਲਟੀ ਹੋਰ ਪਾ ਹੋ ਜਾਊਗਾ।
ਧੋ ਦੇ ਫਿਰ।
ਉਹ
ਬਸ ਗਿਆ।
ਮੈਂ ਕਿਹਾ ਯੂਰੀਆ ਧੋਣ ਲੱਗਿਆ ਕਹਿੰਦਾ।
ਇਹ ਝੋਲੀ ਵੀ ਨਹੀਂ ਲਿਆਇਆ ਤੂੰ, ਝੋਲੀ ਨਾਲ ਨਹੀਂ
ਲੈ ਨੀ ਝੋਲੀ
ਬੰਦਾ ਰੱਖੀ ਉੱਥੀ ਤੇ ਆਇਆ ਚੱਕ ਕੇ ਤੇ ਚੱਕ ਲੈ।
ਆ ਗਿਆ ਰੇ।
ਬਥੇਰਾ ਪਿਆ ਉੱਥੇ।
ਅੱਛਾ ਅੱਛਾ, ਚੱਲ ਕੋਈ ਨਹੀਂ, ਚੱਕ ਲੈ ਇਹਨੇ ਝੋਲੀ ਜਾਂ ਪਾ ਦੇ ਇਹਨੂੰ, ਚਕਾ ਦੇ ਪੰਪ, ਵਿਚੋਲਾ ਤਾਂ ਹੀ ਬਣੂਗਾ। ਦੱਲੀ ਚੱਕ ਲੈ ਜਾਹਾ
ਚੱਲਦੀ ਵੀ ਘਰ ਕੋਈ
ਦੱਲੀ ਕਰਾ ਦੇ ਸਾਲਾ ਇੱਕ ਅੱਧਾ ਪੰਪ, ਵਿਚੋਲਾ ਬਣ ਜੂਗਾ ਇਹ।
ਪੰਪ ਮੈਂ ਤਾਂ ਆਪ ਨਹੀਂ ਕਰਦਾ, ਮੈਂ ਤਾਂ
ਮਰਜ਼ੀ ਆ ਤੇਰੀ, ਦੇਖ ਲਾ।
ਹੁਣ ਇੱਕ ਜਣੇ ਦਾ ਬਣਦਾ ਗਿਆ, ਹੁਣ ਕਿੰਨਾ ਕਿਤੇ ਬਣੀ ਜਾਵਾਂ।
ਵਿਚੋਲਗਿਰੀ ਨੂੰ ਬਹੁਤ ਕੰਮ ਕਰਨੇ ਪੈਂਦੇ ਹੁੰਦੇ ਆ। ਦੋ ਪੰਪ ਨਹੀਂ ਲਾ ਸਕਦਾ ਸਪਰੇਅ ਦੇ ਤੂੰ ਤੇ?
ਮੈਂ ਤਾਂ ਐ ਦੱਸ, ਰਿਸ਼ਤੇਦਾਰ ਕਿਹਦਾ?
ਹਾਂ, ਤੇਰਾ ਅੱਛਾ, ਤੇਰੇ ਭਾਈ,
ਮੇਰਾ ਤਾਂ ਹੈ ਨਹੀਂ। ਇਹਨੇ ਕਿਆ ਕਿਹਾ ਤਾ? ਇਹਨੇ ਕਿਆ ਕਿਹਾ ਤਾ?
ਮੈਂ ਤਾਂ ਕੁਝ ਨਹੀਂ ਕਿਹਾ, ਮੈਂ ਤਾਂ ਨਹੀਂ
ਇਹਨੇ ਕਿਹਾ ਕਿ ਰਿਸ਼ਤੇਦਾਰ ਕਿਹਦਾ?
ਤੇਰੇ ਭਾਈ ਦਾ,
ਕਿਹਾ,
ਫਿਰ ਉਹਨੂੰ ਕਹਿ ਜਾ ਕੇ ਪੰਪ ਲਾ ਪਿਆ ਹੋਵੇ, ਮੇਰੇ ਕਾ ਨਹੀਂ ਕਹਿੰਦਾ।
ਤੇਰਾ ਵੀ ਬਣੂਗਾ ਹੀ। ਹੋ
ਮੈਂ ਮੈਂ ਤਾਂ ਨਹੀਂ ਤੈਨੂੰ ਕੁਝ ਕਿਹਾ ਕਿਹਾ ਕੁਝ।
ਆ ਗਿਆ ਲਾਈਨ ਵਿੱਚ।
ਤੇਰਾ ਵੀ ਤਾਂ ਬਣੂਗਾ ਹੀ ਫਿਰ, ਜੇ ਗੌਰ ਰੱਖੂਗਾ ਤਾਂ ਹੀ ਆ। ਹੋ ਵੀਰ ਦੇ ਆਉਂਦੇ ਨੂੰ ਯੂਰੀਆ ਸਾਰਾ ਹੀ ਥੈਲਾ ਕਰਦੇ ਖਤਮ, ਕਿ ਪਿਘਲ ਗਿਆ ਪਿਘਲ ਗਿਆ, ਕੱਢ ਕੇ ਬਾਹਰ ਸਿੱਟ ਦੇ ਦੁਬਾਰਾ। ਉਹ ਕਿ ਪਾਣੀ 'ਚ ਖੁਰ ਗਿਆ ਸਾਰਾ ਹੀ, ਪਾਣੀ ਛੱਡ ਗਿਆ ਹੈਗਾ ਇੰਨੇ ਜਿੰਨੇ ਨੂੰ ਆਉਣਾ ਇੰਨੇ ਨੂੰ ਮਾੜਾ ਜਿਹਾ ਛੱਡ ਦੇ ਵਿੱਚ
ਮੈਂ ਕਹਿੰਦਾ ਜੇ ਇਹਦੀ ਪਾਲਮਾ ਜ਼ਿਆਦਾ ਕੰਮ ਕਰੂਗਾ ਸਾਲਾ।
ਯੂਰੀਆ।
ਹਾਂ ਸਪਰੇ ਆ ਸਿੱਧੀ ਜੜ ਵਿੱਚ ਜਾਊਗੀ।
ਲੈ
ਪਾ ਕੇ ਦੇਖ ਲੈ, ਲੈ
ਪਾ
ਲੈ ਪਾ, ਲੈ ਪਾ।
ਮੁੱਠੀ ਵੀ
ਖੋਲ ਲਾ, ਮੁੱਠੀ ਮੁੱਠੀ ਪਾਈ ਜਾ ਤਾਂ ਕਿਆ ਹੋ ਗਿਆ।
ਤੇ ਪਾ ਕੇ ਦੇਖ ਲਾ।
ਹੂੰ
ਨਹੀਂ ਸਾਈਡ ਇਫੈਕਟ ਤਾਂ ਕੋਈ ਨਹੀਂ ਹੋਣਾ ਇਹਦਾ, ਯੂਰੀਆ ਹੀ ਆ
ਇਹ ਉਹ ਤਾਂ ਹੈਗਾ, ਇਹਦਾ ਸਮਾਂ ਤੇ ਖਤਮ ਕਰੂਗਾ, ਥੱਲੇ ਜੜ ਵਿੱਚ ਜਾਊਗੀ ਸਿੱਧੀ ਦਵਾਈ, ਇਹ ਜ਼ਿਆਦਾ ਅਸਰ ਕਰਨਾ।
ਇਹਦਾ ਸਮਾਂ ਜ਼ਿਆਦਾ ਅਸਰ ਕਰਨਾ ਇਹਨੇ ਤਾਂ, ਸਾਈਡ ਇਫੈਕਟ ਤਾਂ ਕੋਈ ਨਹੀਂ ਹੈਗਾ। ਇੱਕ ਵਾਰੀ ਦੱਲੀ ਖਾ ਵੀ ਤਾਂ ਗਿਆ ਦੱਲੀ, ਚਾਹੀ ਚੀਨੀ ਦੇ ਭੁਲੇਖੇ ਕਿਹਨੇ ਖਾਧਾ ਤਾ?
ਮੈਂ ਨਹੀਂ ਖਾਦਾ, ਮੈਂ ਨਹੀਂ ਖਾਦਾ, ਇਹ ਨਹੀਂ ਖਾਦਾ। ਬਸ ਸੂਰ ਫੜਿਆ ਤਾਂ ਫੋਨ ਤੇ, ਬਸ ਜਾ ਨਹੀਂ ਖਾਦਾ।
ਹੂੰ
ਸੂਰ ਫੜਿਆ ਤਾਂ ਇੱਕ ਵਾਰੀ।
ਆਹ ਜ਼ਰੂਰ ਦਾ ਬਚਾ ਫੜ ਲਿਆ ਭਲਾ।
ਅੱਛਾ, ਸੂਰ ਬਚਾ ਬਚ ਗਿਆ, ਫੜਿਆ ਕਾਹਨੂੰ ਤਾਂ, ਜੇ ਕਿਤੇ ਦੱਲੀ ਫੜ ਲੈਂਦਾ ਫਿਰ ਤਾਂ ਦੱਲੀ ਚੱਕਤਾ ਤਾਂ ਸੂਰੀ ਨੇ,
ਹਾਂ ਹਾਂ
ਉਹ ਤਾਂ ਹੱਥ ਤੇ ਲੰਘ ਗਏ ਇਹਦੇ ਤੇ ਬਸ। ਜੇ ਕਿਤੇ ਫੜ ਲੈਂਦੇ ਨੇ, ਫੜ ਲੈਣਾ ਤਾਂ ਪਤੰਦਰ ਨੇ ਛੋਟਾ ਜਿਹਾ ਤਾਂ, ਉਹਨੇ ਮਾਰਨੀ ਦੀ ਚੀਕ, ਬਾਬਾ ਆ ਕੇ ਸੂਰੀ ਨੇ ਦੱਲੀ ਢਾਉਣਾ ਤਾਂ ਫਿਰ
ਹੂੰ
ਉਹ ਤਾਂ ਕੁਦਰਤੀ ਲੰਘ ਗਿਆ ਇਹਦੇ ਕੋਲ ਤੇ।
ਇਹ ਜਾਵਾ ਉਹ ਤਾਂ ਬਈ ਲੁਆ ਲੈ ਕੇ ਆਵੇ ਹਲ ਸਦਾ ਵੀ ਬਸ ਭਾਈ।
ਹੁਣ ਜੇ ਹੁਣ ਜਵੀ ਗਿਆ ਰੇਟ
ਇਹ ਵੀ ਜੱਸਾ ਕਰਕੇ ਆ ਤਾਂ ਬਸ ਗਾਈਡ ਕਰਕੇ ਸਾਢੇ ਤਿੰਨ ਸੌ ਵੀ ਸੌ ਵੇਚਿਆ ਚੌਂਤੇ।
ਬਿਸਵਾ ਉਰੇ ਬਿਸਵਿਆਂ ਚ ਥੋੜੋ, ਉਰੇ ਤਾਂ ਕੁਆਂਟਲਾਂ 'ਚ ਜਾਣੀ ਆ।
ਹਾਂ ਹੂੰ ਬਾਕੀ ਦੇਖੋ ਸਾਰ ਸੁੱਟ ਕੇ ਆਉਂਗੇ ਕਹਿੰਦਾ ਚੱਕ ਕੇ ਕੋਲ।
ਸਾਢੇ ਤਿੰਨ ਸੌ ਨੂੰ ਵਿਸਵਾ ਪੈਣਾ ਠੀਕ ਤਾਂ ਹੈ। ਹੁਣ ਸਾਰੀ ਵੜ ਦੇਣੀ ਅੱਜ,
ਹਾਂ, ਇੱਕ ਟਰਾਲਾ ਬਹਾਨਾ ਕਹਿੰਦੇ, ਬਾਕੀ ਦੇ ਦੇ, ਬਾਕੀ ਇਹ ਜਾਣੇ।
ਬਾਕੀ ਟੈਂਪੂ ਭਰਨੇ ਆ, ਗੱਡੀਆਂ ਗੱਡੀਆਂ ਨਹੀਂ ਭਰਨੀਆਂ।
ਨਹੀਂ, ਟਰਾਲਾ ਇੱਕ ਨਹੀਂ, ਇੱਕ ਟਰਾਲਾ।
ਹੂੰ ਚੱਲ
ਆਇਆ ਦੱਲੀ ਫਿਰ ਉਹਨੂੰ ਚਕਾ ਹੁਣ ਇੱਧਰ।
ਇਹਨੇ ਤੇਰਾ ਲਿਖਾ ਹੀ ਲੈ ਲਿਆ, ਇੱਕ ਕਹਿੰਦਾ ਥੈਲੀ ਚਕਾ ਦੇ, ਇੱਕ ਕਹਿੰਦਾ ਪੰਪ ਚਕਾ ਦੇ।
ਹਾਂ, ਠੀਕ ਹੈ ਕਿ ਮੇਰੇ ਰਿਸ਼ਤੇਦਾਰ ਨਹੀਂ ਹੈ ਕਿਤੇ ਨਾਲ, ਇਹ ਦੱਸੇ ਨਾਲ
ਦੱਲੀ ਵੇ ਨਾਲੇ ਰਿਸ਼ਤੇਦਾਰ ਨਹੀਂ ਕਹਿੰਦਾ ਜੱਸੇ ਨਾਲ,
ਕਹਿਣਾ ਰਿਸ਼ਤੇਦਾਰ ਹੀ, ਮੈਂ ਤਾਂ ਕਹਿਣਾ ਵੀ ਰਿਸ਼ਤੇਦਾਰ ਆ।
ਭਾਈ, ਦੱਸੇ ਦੀ ਗੱਲ ਆ।
ਜੇ ਬਣੂਗਾ ਰਿਸ਼ਤੇਦਾਰ ਤਾਂ ਏ ਐਂ ਥੋੜੋ ਹੋਏ ਕਰਦਾ।
ਹਾਂ,
ਤੇ ਜਾਂ ਹੁਣ ਰੋਟੀ ਵੀ ਆਪੇ ਪਕਾ ਕੇ ਖਾਈ ਆ, ਰੋਟੀ ਵੀ ਨਹੀਂ ਮਿਲਣੀ ਹੈਗੀ।
ਲੈ
ਮੇਰੀ ਗੱਲ ਸੁਣ ਲੈ ਇੱਕ, ਮੈਂ ਨਹੀਂ ਸਮਝ ਸਾਨੂੰ ਪਕਾਉਣਾ ਨਹੀਂ ਆਉਂਦਾ ਹੈਗਾ।
ਇਹ ਵਿਚੋਲਾ। ਹਾਂ, ਰੋਟੀ ਵੀ ਨਹੀਂ ਤੈਨੂੰ ਮਿਲਣੀ ਫਿਰ। ਆ ਦੇਖੂੰਗਾ ਮੈਂ ਤਾਂ ਕਹਿਣਾ ਪੈਰੀ ਹੱਥ।
ਪਾਪਾ ਪਹਿਲੇ ਹੀ ਸਿਖਾ ਕੇ ਗਏ ਪਏ ਆ।
ਸਾਰਾ ਕੁਝ ਆਉਂਦਾ ਇਹਨੂੰ, ਸਾਰਾ ਕੁਝ।
ਮੈਂ ਨਹੀਂ ਵੀ ਸਮਝ ਆਉਂਦਾ ਨਹੀਂ ਹੈਗਾ।
ਹਾਂ, ਪਕਾ ਲੈਣਾ,
ਹੂੰ
ਹਾਂ,
ਸਿੱਖ ਗਿਆ।
ਸਭ ਕੁਝ ਕਰਦੇ ਆ। ਹਾਂ, ਇਹਨਾਂ ਸਮਝ ਸਭ ਸਭ ਭੁੱਲ ਗਏ।
ਆਣਾ ਫਿਰ ਹੁਣ
ਜਾਂ ਚਕਾ ਦੇ ਪੰਪ ਨੂੰ,
ਹੈਂ,
ਆਉਣਾ ਨਹੀਂ ਤਾਂ ਪਹਿਲਾਂ ਦੱਸ ਮੈਨੂੰ, ਆਉਣਾ ਨਹੀਂ?
ਮੈਂ ਨਹੀਂ ਆਉਣਾ ਯਾਰ, ਗੱਲ ਨਹੀਂ ਕਰਨਾ।
ਜਾਂ ਚਕਾ ਦੇ ਪੰਪ।
ਆ ਜਾ, ਹਟ ਜਾ, ਆ ਜਾ ਇੱਧਰ, ਹਟ ਜਾ, ਤੈਨੂੰ ਕਹਿ ਮੈਂ ਤੈਨੂੰ ਨੱਠੇ ਤੇ
ਮੈਂ ਮੈਂ ਨਹੀਂ ਆਉਣਾ।
ਅੱਜ ਉਹ ਰੈਫਰੀਆਂ ਦੀ ਸ਼ਰਟ ਪਾਈ ਫਿਰਦਾ ਉਹ।
ਆਉਣਾ।
ਹਾਂ,
ਤੀਹ ਸਪਰੇਅ ਲੱਗਿਆ ਦਿੱਲੀ ਦਾ, ਦੇਖ ਲੈ ਕਰਨ ਚੌਥੀ ਅਜੇ ਹੋਰ ਕਰ ਦੇਣੀਆਂ ਨੇ ਇੱਕ ਦੋ।
ਹੋਰ ਕਰਨੀ ਆ ਇਹ ਆਪਣੇ ਕੋਲ ਦੱਸ ਵੇ, ਉਹ ਵੀ ਕਰਾ ਦੀ।
ਨਾ ਨਾ, ਹੁਣ ਉਹ ਕੱਖ ਵੱਢਣ ਆਇਆ ਇਹ ਜਦ ਵੀ ਦੋ ਭਰੀਆਂ ਚੱਕ ਕਰ।
ਵੱਡੇ ਪਏ ਆ, ਵੱਡੇ ਪਏ ਆ।
ਅੱਛਾ, ਤੇ ਲੈ ਕੇ ਕਾਹ ਪਰ ਜਾਊਂਗਾ?
ਆਉਂਦਾ ਚਾ ਡੰਗਾ ਦਾ, ਛੇ ਡੰਗਾ ਦਾ।
ਉਹ ਸਾਲਾ ਰੇੜੀ ਲੈ ਕੇ ਗਿਆ ਘਰ ਨੂੰ, ਉਹਦੇ ਪਰ ਲੱਦ ਦੇਣੇ ਤੇ ਭਈਆ।
ਉਹ ਆਉਂਦਾ ਛੇ ਡੈਰੀ ਆ।
ਅੱਛਾ,
ਛੇ ਟਾਇਰੀ ਕਿਹੜਾ ਟਰੈਕਟਰ ਦੇ ਮਗਰ ਦੂਈ ਟਰਾਲੀ,
ਇਹਦੇ ਇਹਦੇ ਪਤਾ ਨਹੀਂ ਹੈਗਾ ਛੇ ਡੈਰੀ ਦਾ ਵਾ, ਸਮਝ ਆ।
ਟਰੈਕਟਰ ਮਗਰ ਰੇੜਾ ਜਾਂ ਬਲਦ ਹੋਣਾ ਬਸ।
ਲੈ ਚੱਕ।
ਨਾ ਵੀ ਦਿੱਲੀ ਪਹੁੰਚ ਗਏ ਘਰਾਂ ਹੁਣ। ਦਿੱਲੀ ਰੋਜ਼ ਦੋ ਗੇੜੇ ਹੈਗੇ, ਕੱਲ ਨਹੀਂ ਆਇਆ, ਕੱਲ ਮਿਲ ਗਿਆ ਵਾ ਤਾਂ
ਹੈਂ, ਅੰਨਾ ਕਰਦਾ।
ਕੱਲ ਨਾਗਾ ਦਾ।
ਹੂੰ,
ਦਿੱਲੀ ਆੜੀ ਦੀ ਵੀ ਖਬਰ ਸਾਰ ਲੈ ਲੈ ਤੀਏ ਬੰਦੇ ਦੀ ਇਹਦੀ।
ਇਹਦੇ ਮੈਂ ਤਾਂ ਹੀ ਖਬਰ ਨਾ ਆਵਾਂਗਾ ਉਹ
ਸਤਿ ਸ੍ਰੀ ਅਕਾਲ ਜੀ।
ਇਹ ਵੀ ਫੱਟੜ ਕਰਤਾ ਅੱਜ ਮੈਸ ਨੇ,
ਮੈਂ ਐਸੇ ਕਰਿਆ ਹੈ, ਇੰਨਾ ਹੁੰਦਾ ਹੀ ਜਾਂਦਾ ਹੀ ਆ।
ਹਾਂ,
ਮੈਸ ਨੇ ਪੈਰ 'ਤੇ ਪੈਰ ਧਰਤਾ ਇਹਦੇ।
ਹਾਂ,
ਅੱਛਾ, ਬੂਟ ਨਹੀਂ ਦੇ ਪਾਏ ਵੇ, ਚੱਪਲਾਂ ਦੀਆਂ।
ਕੋਈ ਕੋਈ ਚੱਕਰ ਨਹੀਂ।
ਉਹਦੇ ਕਰਕੇ ਇੱਥੇ ਨੌ ਸੌ ਤਾਂ ਆਪਦਾ, ਉਹਦੇ ਕਰਕੇ ਹੁਣ ਉਹ ਜਗ੍ਹਾ ਦੁਖਦੀ ਆ ਪੈਰ।
ਥੱਲੇ ਜਾ ਕੇ।
ਇੱਕ ਦੋ ਤਿੰਨ ਹੈ।
ਹਾਂ,
ਹਾਂ।
ਹੂੰ ਇਹ ਵੀ ਤਾਂ ਬਿਨਾਂ ਬੂਟਾਂ ਤੇ ਜਾਂਦਾ ਮੈਸਾਂ ਕੋਲ ਨੂੰ।
ਮੈਂ ਵੀ ਇੱਕ ਵਾਰੀ ਬਟਾ ਗਿਆ।
ਦਿੱਲੀ ਤੇਰੇ ਹੱਡ ਪੱਕੇ ਆ, ਹੁਣ ਇਹ ਹੱਡ ਹਲੇ ਕੱਚੇ ਆ ਇਹ।
ਹੱਟ ਕਿੱਥੇ?
ਹੋ
ਹੂੰ,
ਇਹ ਹਲੇ ਨਵੇਂ ਹੱਡ ਆ ਵਿਚਾਰੇ, ਖਾਂਦੇ ਨਾ ਪੀਂਦੇ ਨਾ ਕੁਛ।
ਹੋਰ ਕੀ, ਹੋਰ ਕੀ ਤੇਰਾ ਤੀਹ ਰੁਪਏ ਕਰ ਪਿਆ।
ਮੈਂ ਤੈਨੂੰ ਕਹਾਂ ਧੱਕਾ ਮਾਰੂੰਗਾ ਇਹ।
ਹੂੰ, ਉਹ ਸਿਖਾਉਣਾ ਪੈਣਾ ਹੱਥ ਇੱਕ ਉਹ ਵੀ ਸਿਖਾਉਣਾ ਪੈਣਾ ਆਪਾਂ ਨੂੰ।
ਹੂੰ
ਇਹ ਹੱਥ ਪਾਉਣੀ ਪਾਉਣੀ ਉਹ ਵੀ ਸਿਖਾਉਣਾ ਪੈਣਾ ਇੱਕ ਨਾ ਪਾਉ।
ਦਿੱਲੀ ਜਦੇ ਨੱਥ ਪਾ ਦਿੰਦਾ ਦੇਖ ਲੈ।
ਨੱਥ ਕੀ ਕਣਾਈ ਜਿਹੜੀ ਉਹ ਬੱਚੀ ਦੇ ਰੱਸੀ ਜਿਹੀ ਪਾਉਂਦੇ ਹੁੰਦੇ ਆ?
ਹੂੰ ਮੁਰਕੀ
ਅੱਛਾ।
ਦਿੱਲੀ ਦੀ ਰੀਸ ਨਹੀਂ ਹੋਣੀ ਤੇ
ਪਰ ਆਹ ਵਿੱਚ ਨਾ ਜਦੋਂ ਦੱਸੋ ਫਿਰ ਕਹਾਂ ਪਰ ਅੱਜ ਜਿੰਨੇ ਮੈਂ ਸਿਖਾ ਦੂੰਗਾ ਤੁਹਾਨੂੰ ਮੈਂ ਪੌੜੀਆਂ।
ਬਾਬਾ ਜੀ ਨੇ ਤੇ ਮੈਂ ਪਾਈ ਤੀ ਇੱਕ ਦਿਨ।
ਬੱਚੀ ਦੇ।
ਅੱਛਾ,
ਹੂੰ ਹੂੰ
ਕਿਉਂਕਿ ਤੈਨੂੰ ਦੱਸੀ ਪਾਉਣੀ ਪੈਂਦੀ ਆ।
ਨਾ ਆਪਾਂ ਟਰਾਲਾ ਲੈ ਕੇ ਜਾਣਾ ਹੁਣ।
ਹਾਂ, ਦੇ ਦਾਂਗਾ, ਦੱਸੇ ਫੋਨ ਦੇ ਦੂਗਾ, ਨਹੀਂ ਬੈਠਾ ਉਰੇ।
ਟਰਾਲਾ ਪਹਿਲਾਂ ਮੂਰੇ ਦੂਆ ਟਰਾਲਾ ਪਾਸੇ ਕਰਨਾ ਪੈਣਾ।
ਆਜਾ।
ਹਾਂ, ਭਰਿਆ ਖੜਾ ਮੂਰੇ,
ਹੂੰ।
ਦੇਖਣਾ ਮੈਂ ਇਹ ਮੋੜ ਲੂਗਾ।
ਭਰਿਆ ਵਾ, ਪਾਸੇ ਕਰਦੀ।
ਚੱਲ ਰੇੜੀ ਵੀ ਹੋਏ ਤਾਇਆ ਜੀ ਦੀ ਖੜੀ ਜਿਹੜੀ,
ਹੂੰ, ਇਹ ਉਹੀ ਲੈ ਜਾ ਪਾ ਕੇ ਮਿੱਲ ਨੂੰ।
ਇਹ ਉਹ ਹੈਂ,
ਉਹ ਵੀ ਪਾ ਲਿਆ ਸੜਿਆ।
ਇਹ ਕੰਮ ਰੋਡ ਆ ਜਾਣਾ।
ਹੂੰ, ਕੌਣਾ ਕੰਮ ਕਰਦਾ ਦੱਲੀ?
ਤਾਇਆ ਜੀ।
ਭਾਈ ਭਾਈ, ਰਿਸ਼ਤੇਦਾਰ ਆ ਮੇਰਾ ਨਹੀਂ ਹੈਗਾ।
ਰਿਸ਼ਤੇਦਾਰ ਨੂੰ ਕਿੱਥੇ ਮਿਲਣਾ? ਹਾਂ
ਤੈਂ ਕਿਆ ਜਵਾਬ ਦਿੱਤਾ ਮੈਨੂੰ? ਮੈਨੂੰ ਕਿਆ ਜਵਾਬ ਦਿੱਤਾ? ਹੁਣ ਮੁੱਕਰਦਾ। ਰਿਸ਼ਤੇ ਰਿਸ਼ਤੇ ਨਾਲ ਜਾ ਕੇ ਗੱਲ ਕਰੋ, ਮੇਰੇ ਨਾਲ ਗੱਲ ਨਾ ਕਰੋ।
ਹਾਂ, ਇਹ ਤੇਰਾ ਇਹਦਾ ਰਿਸ਼ਤੇਦਾਰ ਕੋਈ ਨਹੀਂ ਹੈਗਾ।
ਹਾਂ, ਆਪਣਾ ਮੇਰੇ ਆਪਣਾ ਕਹਿੰਦਾ ਆਪਣਾ ਰਿਸ਼ਤੇਦਾਰ ਨੂੰ, ਆਪਣਾ ਮਾ- ਮਾਸੀ ਦੇ ਮੁੰਡੇ ਨੂੰ ਆਪਣਾ।
ਹਾਂ, ਕੰਧ ਨੂੰ ਖੜਾ ਰੌਲਾ ਪਾਈ ਜਾਂਦਾ ਦੇਖ ਲੈ।
ਹਾਂ ਹਾਂ ਹਾਂ, ਇੱਦਾਂ ਦੇ ਕੰਮ ਹੁੰਦਾ ਨਾ, ਮੈਂ ਬੁਝ ਬੁਝ ਕਰਦਾ ਮੇਰੇ ਤੇ ਮੇਰੇ ਕੋਲ।
ਹਾਂ, ਨਹੀਂ ਯਾਰ, ਉਹਨੇ ਤਾਂ ਰਿਸ਼ਤੇਦਾਰ ਨੂੰ ਹੀ ਕਿਹਾ ਤੈਨੂੰ ਉਹਦੇ ਲਈ।
ਮੇਰੀ ਗੱਲ ਸੁਣ ਲੈ, ਰਿਸ਼ਤੇਦਾਰ ਨੂੰ ਮਿਲ ਜਾਂਦਾ ਕਿਤੇ ਤੇਰਾ ਵਿਚੋਲਾ ਅਗਲਾ ਬਣ ਜਾਂਦਾ ਰਿਸ਼ਤੇਦਾਰ।
ਹੋਰ ਆਓ ਮੇਰੇ ਕੋਲ ਇਸ ਜਾ ਕੇ ਰਿਸ਼ਤੇ ਗੱਲ ਕਰੋ, ਮੇਰੇ ਕੋਲ ਲਿੰਕ ਨਹੀਂ ਹੈਗਾ।
ਰਿਸ਼ਤੇਦਾਰ ਰਿਸ਼ਤੇਦਾਰ
ਇਹਨੂੰ ਕਿਆ ਭਾਅ ਆ?
ਮੈਨੂੰ ਕਹਾਂ ਹੋਵਾ
ਚੌੜਾ ਬਹੁਤ ਕਰਨ ਲੱਗ ਗਿਆ ਇਹ ਨੀ।
ਜੋ ਆਰਾਮ ਕਰਨ ਲੱਗੇ ਆ, ਇਹ ਹਵਾ ਆ ਗਈ ਨੇ ਵਿੱਚ। ਪੈਸੇ ਤਾਂ ਆ ਗਏ,
ਇਹਦੇ ਨਾਲ ਤਾਂ ਕੁਝ ਵੀ ਨਹੀਂ ਹੈਗਾ ਯਾਰ, ਇਹਦੇ ਨਾਲ ਤਾਂ ਨਹੀਂ ਕੁਝ ਹੋਣਾ।
ਹੈ ਕਾਤੇ ਨਹੀਂ ਹੈਗਾ ਯਾਰ,
ਹਾਂ,
ਲੈ ਪੈਸੇ ਵੀ ਆ ਕੇ ਖਾ ਵੀ ਲੈ।
ਚਾਰ ਪਰਚੀਆਂ ਇਹਦੇ ਨੂੰ।
ਉਹ ਯਾਰ, ਉਹ ਲੈ ਲੈਣੀ ਆ ਬਾਹਰ ਨੂੰ ਜਾਂ ਦੇਖਣਾ ਹੁਣ।
ਕਿਆ
ਦੱਲੀ ਨਾਲ ਆਇਆ ਵਾ ਡੇਢ ਲੱਖ ਰੁਪਈਆ, ਤਾਂ ਹੀ ਦੱਲੀ ਗੱਲਾਂ ਆਉਂਦੀਆਂ ਭਾਈ।
ਇਹ ਗੱਲਾਂ ਹੁੰਦੀਆਂ ਤੇ ਗੱਲਾਂ ਬੈਠੇ।